ਹੋਰ ਬਈ, ਕੀ ਹਾਲ ਚਾਲ ਆ ਸਾਰਿਆਂ ਦਾ? ਘੈਂਟ ਹੀ ਹੋਵੋਗੇ ਸਾਰੇ ਜਣੇ। ਤੇ ਅੱਜ ਆਪਾਂ ਉਡਾਵਾਂਗੇ ਆਪਣੇ ਬੱਚੇ ਛੋਟੇ, ਜਿਹੜੇ ਹੁਣ ਨਵੇਂ ਕਢਾਏ ਆ ਕੁਛ ਕੁ, ਤੇ ਕੁਛ ਜਿਹੜੇ ਪੁਰਾਣੇ ਸੀਗੇ, ਉਹਨਾਂ ਨੂੰ ਛੱਡਾਂਗੇ ਹੁਣ। ਜਿਵੇਂ ਆਹ ਬੈਠੇ ਆ, ਦੇਖ ਲਓ, ਕਰ ਲਓ ਸ਼ੌਂਕ। ਆਹ ਰੱਤਾ ਆਪਣਾ, ਇਹਦੇ ਨਾਲ ਦੇ ਨੂੰ ਬੈਰੀ ਲੈ ਗਈ। ਚਲੋ ਕਰਦੇ ਆਪਾਂ ਅੱਗੇ, ਛਤਰੇ ਛੁਤਰੇ ਲਾਉਂਦੇ ਆਗੇ, ਕਰਦੇ ਆ ਵੀਡੀਓ ਕੰਟੀਨਿਊ। ਦੋਨੇ ਛਤਰੀਆਂ ਕਰਦੇ ਸੈੱਟ ਬੈਟ। ਇੱਧਰ ਬੰਨ੍ਹਤਾ ਕਾਲਾ ਚੀਨਾ ਬੱਚਾ, ਇੱਧਰ ਬੰਨ੍ਹਤਾ ਆਪਾਂ ਹਰੇ ਕੰਡ ਵਾਲਾ ਤੇ ਹਰੀ ਪੂਛ ਵਾਲਾ। ਦੋਨੇ ਛਤਰੀਆਂ ਕਰਤੇ ਸੈੱਟ ਬੈਟ ਤੇ ਹੁਣ ਉਡਾਉਂਦੇ ਆਪਾਂ ਬੱਚੇ। ਚਲੋ, ਤੇ ਇੱਕ ਆਪਾਂ ਆਹ ਕਬੂਤਰੀ ਦੇ ਰੰਗ ਲਾਇਆ ਸੀਗਾ, ਹਰੀ ਬਗਲ ਹਰੀ ਪੂਛ ਖੱਟੀ ਕਾਲੀ ਦੀ। ਆਹ ਦੇਖ ਲਓ, ਕਰੋ ਚੈੱਕ। ਤੇ ਹੁਣ ਛੱਡਦੇ ਆਪਾਂ ਬੱਚੇ। ਲੈ ਬੱਚੇ ਕੱਢ ਕੇ ਮੋਟੇ, ਦੋ ਦੋ ਕੱਢ ਕੇ ਲਈ ਚੱਲ। ਸਭ ਤੋਂ ਪਹਿਲਾਂ ਆਹ ਛੋਟਾ ਬੱਚਾ ਜਿਹੜਾ ਆਇਆ ਸੀਗਾ, ਚੱਲ ਇਹ ਬਹਿ ਗਿਆ ਛਤਰੀ ਤੇ। ਚੱਲ ਬਹਿ ਜਾ, ਬਹਿ ਜਾ, ਬਹਿ ਜਾ। ਬਾਗਾ ਗੇੜਾ ਛੱਡ ਦੇ ਦੂਜੇ ਵੀ। ਆ ਆਪਣਾ ਕਾਲਾ ਕੰਡ ਕਾਲੀ ਬਗਲ ਵਾਲਾ, ਜਿਹਦੇ ਉਹ ਲਗੜ ਮਾਰ ਗਿਆ ਸੀ। ਤੇ ਲੈ ਕੱਢ ਕੇ। ਆ ਕਾਲਾ ਚੀਨਾ ਛੋਟਾ ਬੱਚਾ ਹੈਗਾ ਹਲੇ, ਉਹ ਉੱਡਾ ਪਹਿਲੀ ਉਹਨੂੰ ਬਹਾ ਦਿੰਦੇ ਇਹਨੂੰ। ਬਹਿ ਜਾਂਦਾ ਛਤਰੀ ਤੇ ਇਹ। ਦੇਖੀ ਦੇਖੀ, ਕੰਮ ਹੋਰ ਕਰ ਗਿਆ ਜੀ ਇਹ। ਚੱਲ। ਤੇ ਆ ਆਪਣਾ ਬਗਲ ਵਾਲਾ ਕਾਲਾ ਚੀਨਾ। ਤੇ ਇੱਧਰ ਆਹ ਡੱਬਾ। ਚੱਲ ਛੱਡੀ ਚੱਲ ਦਬਾ ਦਬ। ਰੱਤਾ ਨਾ ਕੱਢੀਂ, ਹਰੇ ਪੂਛਾਂ ਵਾਲਾ ਕੱਢ ਦੇ ਤੇ ਕਾਲਾ ਜਿਹਾ ਕੱਢ ਦੇ। ਆ ਛੱਡ ਤੇ। ਚਲੋ, let's go. ਚਲੋ ਬਈ, ਅੱਗੇ ਆਪਣਾ ਕਾਲਾ ਬੱਚਾ ਕੋਲ। ਜਾਓ ਕੋਲ ਦਿਖਾਓ ਆਪਣੀ, ਕੋਲ ਦਾ ਸ਼ੌਂਕ ਕਰੋ। ਇਹ ਕਿਹੜਾ ਹੈਗਾ? ਆਹ ਸਪੇਅਰ ਪਾਰਟ ਆ, ਛੱਡ ਦੇ ਨੂੰ। ਇੱਕ ਆਹ ਕੂਲ ਆਪਣੀ ਚੈੱਕ ਕਰੋ ਬਾਬੇ। ਇਹਨਾਂ ਦੇ ਰੰਗ ਲਾਵਾਂਗੇ ਆਪਾਂ ਇੱਕ ਦੋ ਦਿਨਾਂ ਤੱਕ, ਕਰਾਂਗੇ ਤੁਹਾਡੇ ਨਾਲ ਅਪਡੇਟ। ਚੱਲ ਇਹ ਆ ਬਹਿ ਗਈ ਛਤਰੀ ਤੇ। ਤੇ ਹੁਣ ਕਬੂਤਰ ਆਪਣੇ ਕੋਲ ਆਹੀ ਰਹਿ ਗਏ, ਇਹ ਬਾਕੀ ਪੱਟੇ ਹੋਏ ਆ ਕੁਛ ਇਹ। ਇੱਕ ਆਪਣੇ ਆਪ ਕਮਾਂਡ ਲਈ ਵੀ ਹੁਣ ਬਹਾ ਦੀ ਛਤਰੀ ਤੇ। ਚੱਲ ਦੇਖੀਂ ਆ ਕਰ ਗਈ, ਅੰਡਰ ਬਾਕਸ ਹੋ ਗਈ ਨਾ। ਇੱਥੇ ਜਾਵੇ ਅੰਬਰਾਂ ਚ। ਚਲੋ ਜੀ ਛਤਰੀ ਤੇ। ਹੁਣ ਆਪਾਂ ਹੋਰ ਦੇਖਦੇ ਆਂ, ਕੋਈ ਰਹਿ ਤਾਂ ਨਹੀਂ ਗਿਆ। ਖੁੱਡੇ ਹੋ ਗਏ ਖਾਲੀ, ਆਹੀ ਰਹਿ ਗਏ ਚਾਰ। ਆ ਰੱਤੇ ਤੇ ਬਰੀ ਮਾਰ ਗਈ ਸੀ, ਇਸ ਕਰਕੇ ਦੂਆ ਤੇ ਕੱਢਿਆ ਨਹੀਂ ਆਪਾਂ। ਤੇ ਆਹੀ ਬਾਕੀ ਪੱਟੇ ਹੋਏ ਪੰਜ ਵਿੱਚ ਕਬੂਤਰ ਆਪਣੇ ਇਹ। ਬਾਕੀ ਆਪਣੇ ਕੋਈ ਬੈਰੀ ਬੂਰੀ ਲੈ ਜਾਂਦੀ, ਆਈਂ ਸਾਂਭ ਗਏ ਆਪਣੇ ਤਾਂ ਕਬੂਤਰ ਸਾਰੇ। ਤੇ ਆਹ ਵੱਡੇ ਜੋੜੇ ਆ ਗਏ ਇੱਧਰ, ਇੱਧਰ ਬੱਚੇ ਹੋਈ ਜਾਂਦੇ ਆ ਸੈੱਟ। ਇਹ ਵੀ ਕੱਢਾਂਗੇ ਆਪਾਂ। ਆਪਣੇ ਵੱਡੇ ਜੋੜਿਆਂ ਦਾ ਕਰ ਲਓ ਸ਼ੌਂਕ। ਦੇਖੋ ਜੀ।
ਕਿਸੇ ਲੰਮੀ ਵੀਡੀਓ 'ਚ ਕਰਾਉਂਗਾ ਤੁਹਾਨੂੰ ਸਾਰਿਆਂ ਦਾ ਸ਼ੌਂਕ। ਤੇ ਬੱਚੇ ਦੇਖੀਏ ਪਹਿਲਾਂ ਹੁਣ ਆਪਾਂ ਜਾ ਕੇ ਕੀ ਬਣਦਾ ਬੱਚਿਆਂ ਦਾ। ਉਹ ਮਿੱਤਰੋ, ਸਾਰੇ ਛੱਡ ਤੇ ਨਵੇਂ ਨਵੇਂ ਬੱਚੇ ਸਾਰੇ ਉੱਡ ਖੜੇ ਕਿਰਾਂ, ਛਾਤਰੀਆਂ ਹੋਏ ਖਾਲੀ ਆ ਜਾਂਦੇ ਆ, ਆ ਫਿਰਦੇ ਆ। ਤੇ ਬਾਕੀ ਕਬੂਤਰ ਆਪਣੇ ਆ ਫਿਰਦੇ ਆ। ਆ ਜਿਹੜਾ ਡੱਬਾ ਆਪਣਾ, ਆ ਡੱਬਾ ਜਾਂਦਾ ਤੇ ਆ ਦੋ ਨਵੇਂ ਬੱਚੇ ਜਿਹੜੇ ਉੱਡੇ ਸੀਗੇ, ਕੋਲ ਤੇ ਕਾਲਾ ਚੀਨਾ ਜਿਹਾ ਆ ਗਈ ਕੋਲ ਮਗਰ। ਤੇ ਆ ਡੱਬਾ ਫੇਰ ਆ ਗਿਆ। ਆ ਖੜੇ ਤਿੰਨ ਬੱਚੇ ਆਪਣੇ ਆ ਜਾਂਦੇ ਆ, ਕਰ ਲਓ ਦਰਸ਼ਨ। ਲਗਭਗ ਸਾਰੇ ਫਿਰਦੀ ਹਲੇ ਤਾਂ, ਹੁਣ ਤਾਂ ਛੱਡਿਆ 10 ਮਿੰਟ ਨਹੀਂ ਹੋਏ ਹਲੇ। ਅੱਜ ਹਵਾ ਵੀ ਚੱਲ ਪਈ, ਆ ਦੇਖੋ ਹਵਾ ਚੱਲਣ ਦੇ ਕਾਰਨ ਬੈਰੀ ਆਉਣ ਦਾ ਖਤਰਾ ਹੈ। ਆ ਫਿਰਦੇ ਆ। ਚਲੋ ਦੇਖੋ ਕੀ ਬਣਦਾ, ਦਿੰਨੇ ਤੁਹਾਨੂੰ ਅਪਡੇਟ। ਛਤਰੀ ਤੇ ਆਪਣਾ ਆ ਬੈਠਾ ਕਾਲਾ ਚੀਨਾ, ਇੱਕ ਬੱਚਾ ਆ ਬੈਠਾ। ਆ ਨਵਾਂ ਬੱਚਾ ਬਹਾ ਲਿਆ ਇੱਕ ਤਾਂ, ਦੂਜਾ ਵਾਲੇ ਫਿਰਦਾ ਕਾਲਾ ਚੀਨਾ, ਕਾਲਾ ਬਹਾ ਲਿਆ ਤੇ ਕਾਲਾ ਚੀਨਾ ਫਿਰਦਾ। ਆ ਦੇਖ ਲਓ, ਕਾਲਾ ਚੀਨਾ ਹੀ ਫਿਰਦਾ ਇੱਥੇ, ਉਹਦਾ ਲੱਗੀ ਤੇ ਬਹਿ ਜਾਂਦਾ। ਕੈਪਚਰ ਕਰ ਲਈ ਇਹਨੂੰ ਵੀ ਕੈਪਚਰ। ਤੇ ਆਪਣੇ ਜਾਨਵਰ ਫਿਰਦੇ ਹੈਗੇ। ਕਾਲਾ ਚੀਨਾ ਆ ਕੇ ਬਹਿ ਗਿਆ ਸੀਗਾ ਛਤਰੀ ਤੇ, ਲੱਗੀ ਤੇ ਬਹਿ ਗਿਆ, ਭੜਕਾਉਣ ਦੀ ਲੋੜ ਹੀ ਨਹੀਂ ਪਈ ਇਹਨੂੰ ਤਾਂ। ਤੇ ਇੱਧਰ ਆਪਣਾ ਆ ਬੈਠੇ ਆ ਤੇ ਆਪਣੇ ਜਾਨਵਰ ਫਿਰਦੇ ਆ। ਇਧਰੋਂ ਇਹਨੇ ਡਰਾ ਤੇ ਆਪ ਪਸ਼ੂ ਨੇ ਯਾਰ। ਆ ਜਾਂਦਾ ਇੱਕ ਤਾਂ, ਕਰ ਲਓ ਸ਼ੌਂਕ। ਤੇ ਬਾਕੀ ਆਪਣੇ ਜਾਨਵਰ ਜਿਹਨੇ ਡਰਾ ਤੇ ਯਾਰ, ਮੈਂ ਕਿੱਧਰ ਗਏ, ਇੱਥੇ ਹੀ ਫਿਰਦੇ ਹੋਣਗੇ, ਤੁਹਾਨੂੰ ਦਿਖਾਉਂਦੇ। ਇੱਕ ਮਿੰਟ ਖੜੋ, ਦੇਖਦੇ ਹਾਂ, ਨਿਗਾਹ ਮਾਰੀ ਪਹਿਲਾਂ, ਫਿਰ ਤੁਹਾਨੂੰ ਦਿਖਾਉਂਦੇ ਆ। ਆ ਗਏ ਬਈ ਆਪਣੇ ਜਾਨਵਰ, ਡੱਬਾ ਆ ਜਾਂਦਾ ਤੇ ਇੱਕ ਆ ਜਾਂਦਾ ਕਾਲੀ ਪੂਛ ਦਾ ਇਹ, ਤੇ ਇੱਕ ਆ ਜਾਂਦਾ ਟੂਸੀ ਟੌਰੀ ਵਾਲਾ ਆ ਜਾਂਦਾ। ਤੇ ਦੋ ਉੱਚੇ ਖੜੇ ਸੀਗੇ, ਕਾਲੀ ਬਗਲ ਦਾ ਤੇ ਕਾਲੇ ਡੰਡਿਆਂ ਵਾਲਾ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਉਹ ਜਾਂਦੇ ਆ, ਆ ਜਾਂਦੇ ਆ। ਇਹ ਡੱਬਾ ਤਾਂ ਆ ਗਿਆ, ਚਲੋ ਹੋ ਗਿਆ ਲੈਂਡ, ਲੈਂਡ ਕਰੂਜ਼ਰ। ਤੇ ਬਾਕੀ ਤੁਹਾਨੂੰ ਦਿੰਨੇ ਅਪਡੇਟ। ਹੋ ਗਿਆ ਅੱਧਾ ਪੌਣਾ ਘੰਟਾ ਉੱਡਦਿਆਂ ਨੂੰ, ਕਿਦੋਂ ਬਹਿੰਦੇ ਆ। ਅੱਜ ਤਾਂ ਮੌਸਮ ਵੀ ਠੰਡਾ, ਹਵਾ ਚੱਲੀ ਜਾਂਦੀ ਹੈ ਬਾਕੀ। ਤੇ ਕਾਲੀਆਂ ਹਰੀਆਂ ਬਗਲਾਂ ਵਾਲੀ ਤੇ ਦੋਨੇ ਰੰਗ ਕਰਿਆ ਸੀ ਆਪਾਂ ਹੁਣੀ। ਉਹ ਕਬੂਤਰੀ ਮੈਨੂੰ ਲੱਗਦਾ ਸਾਈਡ ਤੇ ਬਹਿ ਗਈ, ਪਤਾ ਨਹੀਂ ਫਿਰਦੀ ਆ। ਤੁਹਾਨੂੰ ਦਿੰਨੇ ਅਪਡੇਟ। ਡੱਬਾ ਵੀ ਆ ਗਿਆ, ਕੈਪਚਰ ਕਰ ਲਈ ਇਹਨੂੰ ਬਹਿੰਦੇ ਨੂੰ। ਠੁੰ, ਚਲੋ ਜੀ।
ਤੇ ਬਾਕੀ ਕਰਾਉਣਾ ਤੁਹਾਨੂੰ ਸ਼ੌਂਕ ਜਿਹੜੇ ਫਿਰਦੇ ਆਪਣੇ ਉੱਚੇ ਖੜ ਗਏ ਆ ਤਿੰਨ ਚਾਰ ਤਾਂ ਆਪਣੇ, ਤੇ ਬਾਕੀ ਨੀਵੇਂ ਆਗੇ। ਜਿਹੜੇ ਬੱਚੇ ਗਿੱਝੇ ਹੋਏ ਸੀ ਉੱਚੇ ਵਗ ਗਏ ਤੇ ਅਣਗਿੱਝੇ ਸੀ ਨੀਵੇਂ ਫਿਰਦੇ ਹਲੇ ਇੱਥੇ। ਦੂਜੀ ਦੂਜੀ ਤੀਜੀ ਉਡਾਈ ਉਹਨਾਂ ਦੀ। ਆ ਦੇਸੀ ਕੀ ਆਪਣੀ ਹਰੀਆਂ ਬਗਲਾਂ ਵਾਲੀ ਦੋਨੇ ਆ ਜਾਂਦੀ ਆ, ਬੈਠੀ ਨਹੀਂ ਕਿਸੇ ਪਾਸੇ, ਆ ਜਾਂਦੀ ਆ। ਇਹ ਵੀ ਕਰ ਲਈ ਕੈਮਰੇ 'ਚ ਆਪਾਂ ਕੈਪਚਰ, ਆ ਜਾਂਦੀ ਆ। ਉਧਰੋਂ ਮੋਟਾ ਭੇਜਿਆ ਆਪਾਂ ਛਤਰੀ ਭੜਕਾਉਣ ਤੇ, ਇੱਧਰਲੀ ਛਤਰੀ ਤੇ ਕਰਦਾ ਬਚੇ ਕਾ ਡੱਬਾ ਐਂਡ ਦਾ ਕਾਲਾ ਚੀਨਾ। ਚਲੋ ਇਹ ਤਾਂ ਗਏ ਤੇ ਉਹ ਬਹਾਉਂਦਾ ਹੈਗਾ ਆਪਣੀ ਕਾਲੀਆਂ ਹਰੀਆਂ ਬਗਲਾਂ ਵਾਲੀ ਨੂੰ। ਉਹ ਉੜਦੀ ਕਾਲੀ ਲੱਗਦੀ ਆ, ਉਹ ਹਰੀਆਂ ਬਗਲਾਂ ਤੇ ਦੋ ਆਪਣੇ ਆ ਜਾਂਦੇ ਆ। ਕਾਲੇ ਆਪਣੇ ਹਰੇ ਟੂਸੇ, ਹਰੀ ਟੌਰੀ ਤੇ ਬਗਲ ਵਾਲਾ ਆ ਜਾਂਦੇ ਆ। ਅੱਜ ਇੱਕ ਹਵਾ ਚੱਲ ਪਈ, ਬੈਰੀ ਆਉਣ ਦਾ ਵੀ ਡਰ ਹੈਗਾ, ਹਵਾ ਚੱਲੀ ਜਾਂਦੀ ਹੈ। ਟੂ ਮੱਚ ਡੇਂਜਰਸ ਆਫ ਬੈਰੀ। ਆ ਗਈ, ਆ ਜਾਂਦਾ ਮੇਰੇ ਬ్రో, ਆ ਜਾਂਦਾ। ਇਹਤੇ ਅਟੈਕ ਕਰਿਆ ਸੀ ਬੈਰੀ ਨੇ। ਜਿਹੜੇ ਪੰਗੇ ਲੈਣੋਂ ਹਟ ਰਹੇ ਨੇ, ਛਿੱਤਰ ਖਾਣੇ ਨੇ ਹੁਣ। ਮੋਰ ਪਿਆ ਨਹੀਂ ਬਣਦਾ। ਆ ਗਈ ਬਈ। ਆਪਣੇ ਪਿਛਲੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਪੂਰੇ 40 ਵਿਊ ਆ ਗਏ ਸੀ। ਐਂ ਸਪੋਰਟ ਬਣਾ ਕੇ ਰੱਖੋ। ਵਿਊ ਆਪਣਾ ਪੂਰੇ ਫੁੱਲ 40 ਆ ਗਏ ਪੂਰੇ ਇਕੱਠੇ ਹੀ। ਐਂ ਸਪੋਰਟ ਬਣਾ ਕੇ ਰੱਖੋ, ਤੁਹਾਨੂੰ ਪਿਆਰ ਨਾਲ ਸਤਿਕਾਰ ਨਾਲ ਆਪਾਂ ਚੜ੍ਹ ਜਾਂਗੇ ਹੌਲੀ ਹੌਲੀ। 40 ਵਿਊ ਤਾਂ ਆ ਗਏ, ਹੌਲੀ ਹੌਲੀ ਵੱਧ ਜਾਂਗੇ। ਆ ਜਾਂਦਾ ਆਪਣਾ ਹਰੀ ਬਗਲ ਵਾਲਾ। ਲਓ ਵੀ ਮਿੱਤਰੋ, ਸਪੋਰਟ ਬਣਾਓ ਆਪਾਂ ਨੂੰ। ਇਹ ਆਪਣਾ ਚੈਨਲ ਪਹਿਲਾਂ ਸ਼ਾਰਟ ਪਾਉਂਦੇ ਹੁੰਦੇ ਸੀ ਆਪਾਂ ਇਹਤੇ, ਇਹ ਫਰੀਜ਼ ਹੋ ਗਿਆ ਸੀਗਾ, ਜਿਸ ਕਾਰਨ ਆਪਣੀ ਵੀਡੀਓਆਂ ਚੱਲਣੋਂ ਹਟ ਗਈਆਂ। ਫਰੀਜ਼ ਹੋਣ ਦਾ ਕਾਰਨ ਇੱਕ ਕਾਪੀਰਾਈਟ ਆ ਗਈ ਸੀ, ਸਾਨੂੰ ਪਤਾ ਨਹੀਂ ਹੁੰਦਾ ਸੀ, ਪਹਿਲਾਂ ਵੀ ਵੀਡੀਓ ਪਾਈ ਜਾਂਦੇ ਸੀ। ਸਬਸਕ੍ਰਾਈਬਰ ਆਪਣੇ 8000 ਆ, ਜਿਹਦੇ ਕਰਕੇ ਆਪਣੀ ਵੀਡੀਓ ਘੱਟ ਚੱਲ ਰਹੀਆਂ। ਚਲੋ ਕੋਈ ਨਹੀਂ, ਆਪਾਂ ਕਰਾਂਗੇ ਮਿਹਨਤ, ਤੁਹਾਨੂੰ ਦਿਖਾਉਂਦੇ ਅੱਗੇ ਅਪਡੇਟ ਕੀ ਦਿੰਦੇ ਆ। ਟਾਈਮ ਹੋ ਗਿਆ ਬਈ 10:22 ਹੋ ਗਈ। ਫਿਰਦੇ ਆ ਜਾਨਵਰ ਆਪਣੇ, ਇੱਕ ਤਾਂ ਆਉਂਦਾ ਕਾਲੀ ਟੌਰੀ ਵਾਲਾ ਆ ਜਾਂਦਾ ਤੇ ਬਾਕੀ ਇੱਥੇ ਫਿਰਦੇ ਆ, ਇੱਕ ਆ ਜਾਂਦਾ ਤੇ ਦੋ ਆਪਣੇ ਆ ਖੜੇ ਆ। ਇਹ ਕੈਪਚਰ ਹੁੰਦੇ ਆ। ਇੱਕ ਮਿੰਟ, ਮੈਨੂੰ ਆਪ ਭੁੱਲ ਗਿਆ ਕਿੱਥੇ ਫਿਰਦੇ ਆ। ਆ ਜਾਂਦੇ ਆ। ਦੋ ਆਪਣੇ ਆ ਖੜੇ ਆ ਤੇ ਤਿੰਨ ਆਪਣੇ ਆ ਜਾਂਦੇ ਆ ਤੇ ਇੱਕ ਚੌਥਾ ਆ ਹੁੰਦਾ ਆਪਣਾ ਆ ਜਾਂਦਾ। ਤੇ ਬਾਕੀ ਆਪਣੇ ਇੱਥੇ ਹੀ ਫਿਰਦੇ ਹੈਗੇ, ਤੁਹਾਨੂੰ ਦਿਖਾ ਦਿੰਦੇ ਆ। ਤੇ ਆਹ ਛਤਰੀ ਤੇ ਬੈਠੇ ਜਿਹੜੇ, ਕਰ ਲਓ ਸ਼ੌਂਕ ਇਹਨਾਂ ਦਾ। ਇੱਕ ਆ ਬੰਨਿਆ ਹੋਇਆ ਇੱਧਰ, ਇੱਥੇ ਹੀ ਫਿਰਦੇ ਹੈਗੇ। ਤੁਹਾਨੂੰ ਕਰਾਉਣਾ ਸ਼ੌਂਕ, ਟਾਈਮ ਹੋ ਗਿਆ ਸੀ, ਦੱਸਿਆ ਤਾਂ ਹੈਗਾ ਤੁਹਾਨੂੰ। ਬਾਕੀ ਦੇਖਦੇ ਹਾਂ ਕਿੰਨੇ ਵਜੇ ਬਹਿੰਦੇ ਬੁੰਦੇ, ਦਿਨ ਵੀ ਠੰਡਾ ਹੀ ਚੱਲੀ ਜਾਂਦਾ।
ਚਲੋ ਦਿੰਦੇ ਹੁਣ ਅੱਗੇ ਦੀ ਅਪਡੇਟ। ਫਿਰਦੇ ਆਪਣੇ ਜਾਨਵਰ। 12:40 ਹੋ ਗਏ ਜੀ, ਤੁਹਾਨੂੰ ਅਪਡੇਟ ਦੇ ਦਈਏ। ਫਿਰਦੇ ਆਪਣੇ ਜਾਨਵਰ। ਆਹ ਜੋਟੀ ਕੁਛ ਕਰੂ ਆਪਣੀ। 12:40 ਹੋ ਗਏ, ਸਾਰੇ ਫਿਰਦੇ ਆ ਲਗਭਗ। ਜਿਹੜਾ ਸਾਡੇ ਕੋਲ ਡੱਬਾ ਹੀ ਬੈਠਾ ਸੀਗਾ, ਉਹ ਆ ਬੈਠਾ, ਤੇ ਕਾਲਾ ਜਿਹਾ ਵੀ ਉੱਡ ਖੜਾ ਸੀ, ਉਹ ਵੀ ਫਿਰਦਾ ਇੱਥੇ। ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਆਪਣੇ ਸਾਰੇ ਜਾਨਵਰ ਫਿਰਦੇ ਆ ਹਲੇ। ਇਹ ਸੀ ਆਪਣੀ 12:40 ਦੀ ਅਪਡੇਟ। 12:40 ਕਿ 43, 43 ਹੋਇਆ ਬਈ, ਚਲ 40 ਮੰਨ ਲਓ। 12:40 ਦੀ ਅਪਡੇਟ। ਇੱਕ ਆ ਜਾਂਦੀ ਆਪਣੀ, ਉਹ ਜਾਂਦੀ ਇਕੱਲੀ ਨੀਚੇ। ਨੀਚੇ ਦੇਖੋ, ਇਹ ਆ ਰਹੀ ਹੈ। 1 ਵੱਜ ਗਿਆ ਤੇ ਆਪਣੇ ਹੁਣ ਜਾਨਵਰ ਬੈਠਣ ਆ ਗਏ। ਪਹਿਲਾ ਤਾਂ ਆਪਣਾ ਕਾਲੀ ਪੂਛ ਦਾ, ਸਹੀ 1 ਵੱਜ ਕੇ 3 ਮਿੰਟ ਹੋ ਗਏ ਬਈ, ਐਵੇਂ ਗੱਪ ਮਾਰਦਾ ਕੀ ਫਾਇਦਾ। ਕਾਲੀ ਪੂਛ ਦਾ ਆ ਗਿਆ ਸੀ ਬੈਠਣ ਤੇ ਉਧਰ ਲੰਮਾ ਗੇੜਾ ਪਾ ਬੈਠੂਗਾ ਹੁਣ। ਇੱਕ ਆਪਣਾ ਹਰੇ ਟੂਸੇ ਟੌਰੀ ਵਾਲਾ ਵੀ ਆ ਗਿਆ। ਆ ਦੋਨੇ ਆ ਗਏ ਬੈਠਣ, ਆ ਗਏ ਦੋਨੇ ਬਈ। ਬੈਠੇ ਆ ਤੇ ਹੁਣ ਵੀਡੀਓ ਕੈਪਚਰ ਕਰਕੇ ਤੁਹਾਨੂੰ ਨਾਲ ਜ਼ਰੂਰ ਸ਼ੇਅਰ ਕਰਾਂਗੇ। ਆ ਹੁਣ ਬਹਿ ਜੂ ਬਸ, ਆ ਲਾਸਟ ਗੇੜਾ ਹੀ ਹੈਗਾ ਇਹਦਾ। ਆ ਗਿਆ ਬਸ ਬਹਿੰਦਾ ਇਹ, ਹੁਣ ਬਹਿ ਜੂਗਾ ਜੀ ਆਪਣਾ ਕਾਲੀ ਟੌਰੀ ਦਾ। ਆ ਜਾਨਵਰ ਆਪਣਾ ਹੁਣ ਬਹਿ ਜੂਗਾ। ਇਹ ਆ ਗਿਆ ਤੁਹਾਡੇ ਸਾਹਮਣੇ ਕੈਪਚਰ ਕਰਦੇ ਹੋਏ। ਬਲਰ ਹੁੰਦਾ ਇੱਕ ਤਾਂ ਯਾਰ ਇਹ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਦਾ। ਜਦੋਂ ਹੁਣ ਬੈਠਣ ਆਇਆ, ਤੁਹਾਨੂੰ ਕਰਦੇ ਆ ਸ਼ੇਅਰ ਮਾੜਾ ਜਿਹਾ, ਦੇਖਦੇ ਆ। ਆ ਗਿਆ ਮੇਰੇ ਵੀਰੋ, ਆ ਗਿਆ। ਕਹਿੰਦੇ ਵੀਰੋ ਇਹ ਆ ਗਿਆ, ਇਹ ਟਰਨ ਟਰਨ ਲੰਘ ਗਿਆ ਵੀਰ ਮੇਰੇ ਵੀਰੋ। ਠੱਪੇ ਮਾਰਦਾ ਜਾਂਦਾ, ਕਹਿੰਦੇ ਠੱਪੇ ਕੁੱਟਣ ਮਸ਼ੀਨ। ਕਹਿੰਦੇ ਹੁਣ ਮੁੜਦਾ ਹੋਇਆ ਆਊਗਾ। ਤੁਹਾਡੇ ਨਾਲ ਕਮੈਂਟਰੀ ਬਹੁਤ ਵਧੀਆ ਕਰਦੇ ਆਪਾਂ। ਆ ਗਏ ਮੇਰੇ ਵੀਰੋ, ਕਹਿੰਦੇ ਆ ਵੀ ਆ ਗਿਆ। ਆ ਜਾ ਤੂੰ ਵੀ ਆ ਜਾ ਬਸ। ਦੋ ਭਰਾ ਅੜੀ ਕਰ ਗਏ ਨੇ। ਆ ਗਿਆ ਮੇਰੇ ਵੀਰੋ। ਇਹ ਅੜੀ ਕਿਉਂ ਕਰ ਰਿਹਾ ਬ੍ਰਦਰ, ਤੂੰ ਬਹਿ ਜਾ। ਇਹ ਸੁੱਕੀ ਆਪਣੇ ਸਾਰੇ ਕਬੂਤਰ ਵੀ, ਪਾਣੀ ਪੂਣੀ ਤਾਂ ਆਪਾਂ ਕੋਈ ਕਰਿਆ ਨਹੀਂਗਾ, ਜਦੋਂ ਕਰਿਆ ਤੁਹਾਨੂੰ ਅਪਡੇਟ ਕਰਾਂਗੇ। ਹਲੇ ਹੁਣੀ ਕੱਢਿਆ। ਇੱਕ ਆ ਗਿਆ ਦੇਖੋ, ਜੈਂਬੋ, ਜੈਂਬੋ, ਜੈਂਬੋ। ਇਹਨਾਂ ਨੇ ਕਿ ਦਰਖਤ ਦਰੁਖਤ ਤੇ ਬਹਿ ਕੇ ਆਉਂਦਾ ਇਹ, ਗੱਪ ਮਾਰੀ ਜਾਂਦੇ ਆਪਾਂ। ਜੈਂਬੋ, ਜੈਂਬੋ ਛਤਰੀ ਢਾਊ ਆ ਗਿਆ ਇਹ। ਕੋਠੀ ਕਾਠੀ ਢਾਹ ਕੇ, ਪੂਰੀ ਸਾਰੇ ਪਿੰਡਾਂ ਦੀਆਂ ਕੋਠੀਆਂ ਢਾਹ ਕੇ ਫੇਰ ਆਉਂਦਾ ਇਹ। ਅੱਧਾ ਪੌਣਾ ਘੰਟਾ ਉੱਡ ਕੇ ਕਿਸੇ ਛਤਰੀ ਕੋਠੀ ਲੱਭ ਲੈਂਦਾ, ਤਾੜ ਦੇਣੇ ਬਹਿ ਜਾਂਦਾ ਜਾ ਕੇ। ਤੇ ਆਪਣਾ ਕਾਲੀ ਪੂਛ ਵਾਲਾ ਆ ਫਿਰਦਾ ਬਈ, ਇਹ ਵੀ ਹੁਣ ਚੜ੍ਹਨ ਲੱਗ ਗਿਆ ਮੈਨੂੰ ਲੱਗਦਾ। ਬਹਿੰਦਾ ਬੁੰਦਾ ਤਾਂ ਕਿਹੜਾ ਲੱਗਦਾ, ਲੱਛਣ ਤਾਂ ਲੱਗਦੇ ਨਹੀਂ ਬਹਿਣ ਵਾਲੇ ਇਹਨਾਂ ਦੇ। ਉਹ ਫੇਰ ਵਗ ਤਾਂ ਆ ਜਾਂਦਾ। ਹੁਣ ਕਰਦੇ ਆ ਕੈਪਚਰ। ਇਹ ਰਹਾ ਆ ਬਹਾਲੂ ਹੁਣ ਹਰੀ ਬਗਲ ਵਾਲਾ ਆ ਗਿਆ। ਹੁਣ ਬਹਾਲੂ ਇਹਨਾਂ ਨੂੰ, ਨਾਲ ਹੀ ਬਹਿ ਕੇ ਬਹਿ ਜਾਣਗੇ। ਤੇ ਆਪਣੇ ਕਾਲੇ ਡੰਡਿਆਂ ਵਾਲਾ ਤੇ ਕਾਲੀ ਬਗਲ ਵਾਲਾ, ਉਹ ਦੋਨੇ ਤਾਂ ਹੀ ਖੜੇ ਹੈਗੇ, ਅੜੀ ਕਰੀ ਜਾਂਦੇ ਆ। ਪਹਿਲਾਂ ਵੀ ਇੱਕ ਵਾਰੀ ਐਂ ਹੋਇਆ ਸੀਗਾ, ਮੇਰੇ ਕੋਲ ਦੋ ਰੱਤੇ ਬੱਚੇ ਸੀਗੇ, ਇੱਕ ਦੀ ਬਗਲ ਸੀ ਹਰੀ, ਇੱਕ ਦੀ ਸੀ ਲਾਲ। ਅਸੀਂ ਸਵੇਰੇ 8 ਕੁ ਵਜੇ ਛੱਡੇ ਸੀਗੇ, ਉਹ ਦੋਨੇ ਤਾਂ ਹੀ ਖੜੇ ਰਹੇ। ਕਦੇ ਇੱਕ ਨੀਵਾਂ ਜਾ ਕਰੇ, ਕਦੇ ਦੂਜਾ ਤਾਂ ਵਗ ਜਾ ਕਰੇ, ਦੂਜਾ ਤਾਂ ਆਇਆ ਕਰੇ, ਇੱਕ ਨੀਵਾਂ ਵਗ ਜਾ ਕਰੇ। ਉਹ ਐਂ ਅੜੀ ਅੜੀ ਜੀ ਭੈਣੇ ਤਾਂ ਉਹ ਹੋ ਗਏ, ਖੜੇ ਰਹੇ। 4:30 ਵਜੇ, 4:30 ਵਜੇ ਬਹਿਰੀ ਹੈਗੀ। ਇੱਕ ਦਾ ਫੇਟ ਮਾਰ ਗਈ ਹਰੀ ਬਗਲ ਵਾਲੇ ਦੇ, ਤੇ ਗੁਲਾਬੀ ਬਗਲ ਨੂੰ ਨਾਲ ਚੱਕ ਕੇ ਲੈ ਗਈ ਰੱਤਾ। ਬੈਠਾ ਤੁਹਾਨੂੰ ਦਿਖਾਵਾਂਗੇ, ਉਹਨੂੰ ਛੱਡਿਆ ਕਰਾਂਗੇ, ਉਹਨੂੰ ਮਾੜਾ ਲੋਟ ਹੋ ਜਾਂਦੇ, ਟਾਂਕੇ ਲਾਏ ਸੀ ਉਹਦੇ ਅਸੀਂ ਸਟਿਚਸ, ਤੇ ਇਸ ਕਰਕੇ ਹੌਲੀ ਕੱਢਿਆ ਨਹੀਂ ਅਸੀਂ। ਇਹਦਾ ਮੈਨੂੰ ਔਖੀ ਬਹਿੰਦੇ ਲੱਗਦੇ ਆ, ਜਦੋਂ ਬੈਠਣਾ ਤੁਹਾਨੂੰ ਕਰਾਂਗੇ ਸ਼ੇਅਰ ਅੱਗੇ ਅਪਡੇਟ।
ਇੱਥੇ ਰੱਖਾਂਗੇ ਇੱਥੇ। ਓਕੇ ਹੈਗਾ ਮੇਰੇ ਬ੍ਰੋ। ਬਾਈ ਆ ਖਸਮਾ। 2 ਵੱਜ ਕੇ 37 ਮਿੰਟ ਹੋ ਗਏ ਬਈ। ਆਪਣੇ ਅੱਧੇ ਜਾਨਵਰ ਤਾਂ ਆ ਗਏ ਤੇ ਤਿੰਨ ਜਾਨਵਰ ਆਪਣੇ ਫਿਰਦੇ ਆ ਤਾਂ ਹੀ, ਟੂਸੇ ਟੌਰੀ ਵਾਲਾ ਤੇ ਬਗਲ ਵਾਲਾ ਤੇ ਡੰਡੇ ਵਾਲਾ, ਤਿੰਨੇ ਫਿਰਦੇ ਹੈਗੇ। ਤਾਂ ਦਿਖਾਉਂਦੇ ਤੁਹਾਨੂੰ ਇੱਕ ਮਿੰਟ। ਇੱਕ ਬੱਚਾ ਆ ਸੀ ਬਈ ਆਪਣਾ ਕਾਲੀ ਕੱਸ ਦਾ ਬੱਚਾ, ਬਹੁਤ ਖੜਾ ਹੈਗਾ, ਮਸਾਂ ਦਿਸਿਆ ਹੈਗਾ। ਤੇ ਦੂਜਾ ਬੱਚਾ ਤੁਹਾਨੂੰ ਦਿਖਾਉਂਦੇ ਆ ਇੱਕ ਮਿੰਟ, ਟੂਸੇ ਟੌਰੀ ਵਾਲਾ ਤੇ ਡੰਡੇ ਵਾਲਾ ਕਾਲੇ। 3 ਵੱਜ ਕੇ 26 ਮਿੰਟ ਤੇ ਆ ਬੱਚਾ ਆਇਆ ਬਈ, ਆ ਬੈਠਾ ਕਾਲਾ ਚੀਨਾ। ਆ 2:30 ਵਜੇ ਬਹਿ ਗਿਆ ਸੀਗਾ, ਆ ਪਹਿਲੇ ਬਹਿ ਗਿਆ ਸੀ ਉਦੋਂ। ਆ ਦੂਜਾ ਬੱਚਾ ਬਈ, ਆ ਟਾਈਮ ਨਾਲ ਹੀ ਬਹਿ ਗਏ ਸੀਗੇ। ਆ ਬੱਚਾ ਬਹੁਤ ਵਧੀਆ ਉੱਡ ਕੇ ਆਇਆ। ਤੇ ਦੋ ਰਹਿ ਗਏ ਆਪਣੇ, ਇੱਕ ਆ ਟੂਸੇ ਟੌਰੀ ਵਾਲਾ ਹਰੀ ਵਾਲਾ ਤੇ ਇੱਕ ਕਾਲੀ ਬਗਲ ਵਾਲਾ, ਕਿਤੇ ਕਾਲਾ ਘੰਡਾ ਉਹਦਾ, ਜਿਹਨੂੰ ਬੈਰੀ ਪੈ ਗਈ ਸੀ ਪਤੇ ਪਰਸੋਂ। ਆ ਬੱਚੇ ਉੱਡ ਕੇ ਆਇਆ ਹੁਣ। ਹੁਣ ਪਾਣੀ ਪੂਣੀ ਪਿਆ, ਸੈੱਟ ਬੈਠਾ, ਦੇਖ ਲਓ ਬਈ। ਆਹ ਬੱਚਾ ਆ ਸਾਹ ਅੱਖ ਮਾਰ ਬੈਠਾ ਤੇ ਆ ਡੱਬਾ। ਆਪਣਾ ਬੱਚਾ ਵੀ ਆ ਗਿਆ ਸੀ ਬਈ, ਇਹਨੂੰ ਪਾਣੀ ਧਰ ਦਈਏ। ਆਇਆ ਪੁੱਤ, ਆਇਆ, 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 ਆਇਆ। ਆ ਬੱਚਾ ਵੀ ਆ ਕੇ ਬਹਿ ਗਿਆ ਸੀ ਬਈ ਆਪਣਾ, ਸ਼ਾਹ ਅੱਖ, ਕਾਲਾ ਕੰਡ ਕਾਲੀ ਟੌਰੀ ਦਾ, ਆ ਕੇ ਬੈਠਾ ਆਪਣੀ। 3:30 ਵਜੇ ਆ ਗਿਆ ਸੀ ਵੀ। ਪੀ ਲੈ ਪੁੱਤ, ਪੀ ਲੈ, ਆਇਆ। ਤੇ ਆਪਣੇ ਦੋ ਬਈ ਉੱਤੀ ਖੜੇ ਹੈਗੇ, ਪਤਾ ਨਹੀਂ ਉਹ ਕੀ ਕਰਨਗੇ ਕੀ ਨਾ। ਕਾਲਾ ਘੰਡ ਕਾਲੀ ਕੱਸ ਦਾ ਤੇ ਇੱਕ ਹਰੇ ਟੂਸੇ ਟੌਰੀ ਵਾਲਾ, ਉਹ ਭਾਵੇਂ ਥੱਲੇ ਹੀ ਨਹੀਂ ਆਏ, ਉਹ ਤਾਂ ਹੀ ਇੱਕ ਦੂਜੇ ਬੜ ਬੜ ਉੱਡੀ ਜਾਂਦੇ ਆ। 3:30 ਦਾ ਟਾਈਮ ਹੋ ਗਿਆ, ਪਤਾ ਨਹੀਂ ਕੀ ਕਰਨਗੇ, ਡਿੱਗ ਡੁੱਗ ਨਾ ਪੈਣ ਪਾਸੇ। ਛੋਟੇ ਬੱਚੇ ਹਲੇ ਦੂਜੀ ਦੂਜੀ ਕਲੀ ਦੇ। ਦੇਖਦੇ ਹਾਂ ਕੀ ਬਣਦਾ, ਆਉਣਗੇ ਕਿ ਆਉਂਦੇ ਨਹੀਂ। ਮੈਨੂੰ ਤਾਂ ਲੱਗਦਾ ਡਿੱਗਣਗੇ, ਪਾਸੇ ਵੀ ਡਿੱਗਣਗੇ ਯਾਰ। ਵਿੱਚ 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 ਉੱਡੀ ਜਾਂਦੇ, ਵਿੱਚ ਵਿੱਚ ਉੱਡੀ ਜਾਂਦੇ। ਤੁਹਾਨੂੰ ਦਿਖਾ ਦਿੰਦੇ ਇੱਕ ਮਿੰਟ, ਦੇਖੋ। ਕਰਦੇ ਉਹਨਾਂ ਕੈਮਰੇ 'ਚ ਕੈਪਚਰ, ਜੇ ਹੁੰਦੇ ਹੋਏ ਤਾਂ ਉਹ ਦਿਖਾਉਂਦੇ। ਆਹ ਤਾਂ ਕਰੋ ਸ਼ੌਂਕ, ਹੁਣ ਕਰਾਉਂਦੇ ਬਈ ਉਹਨਾਂ ਦਾ ਦਰਸ਼ਨ ਅੱਧੇ ਦੇਸੇ ਦਾ। ਅਸੀਂ ਬਈ ਕੱਖ ਵੱਢ ਲਏ, ਕੱਖ ਵੱਢ ਕੇ ਹੁਣ ਅਸੀਂ ਘਰੇ ਜਾਂਦੇ ਆ। ਆਹ ਦੂਜਾ ਰੇੜਾ ਜਾਂਦਾ। ਘਰੇ ਜਾ ਕੇ ਦੱਸਦੇ ਤੁਹਾਨੂੰ, ਅਪਡੇਟ ਦਿੰਦੇ ਆ। ਆਪਣੇ ਦੋ ਜਾਨਵਰ ਆਏ ਨਹੀਂਗੇ। ਆ ਨਵਾਂ ਡਰਾਈਵਰ ਬਣਾਇਆ ਇੱਕ, ਸਾਡੀ ਗੱਡੀ ਆ ਹੁੰਦੀ ਆ। ਆ ਆਪਣੇ ਖੇਤ ਆ ਗਏ, ਵਿਊ ਚੈੱਕ ਕਰੋ ਬਾਈ। ਆਪਾਂ ਛਤਰੀਆਂ ਸੁਤਰੀਆਂ ਦੋਨੇ ਲਾਤੀਆਂ ਸੀ ਤੇ ਬੱਚੇ ਜਿਹੜੇ ਹੈਗੇ ਸੀ ਉਹ ਆਪਾਂ ਅੰਦਰ ਕਰਤੇ ਸੀਗੇ ਤੇ ਦੂਜੀ ਜੋੜੀ ਨੂੰ ਆਪਾਂ ਦਾਣਾ ਪਾਣੀ ਪਾਤਾ ਸੀਗਾ ਤੇ ਬੱਚਿਆਂ ਨੂੰ ਦਾਣਾ ਪਾਣੀ ਪਾ ਕੇ ਅੰਦਰ ਕਰਤੇ ਸੀਗੇ। ਸਾਰੇ ਓਕੇ ਰਿਪੋਰਟ ਬੈਠੇ ਹੈਗੇ। ਤੇ ਆਪਣੇ ਦੋ ਆਏ ਨਹੀਂਗੇ ਜਾਨਵਰ ਆਪਣੇ। ਇੱਕ ਬੱਚੇ ਦਾ ਰੰਗ ਸੀਗਾ ਹਰੇ ਟੂਸੇ ਹਰੀ ਟੌਰੀ, ਇੱਕ ਦਾ ਸੀਗਾ ਕਾਲੀਆਂ ਬਗਲ ਤੇ ਕਾਲਾ ਢਿੱਡ। ਇਹ ਦੋਨੇ ਹੀ ਨਹੀਂ ਆਏ ਮੁੰਡੇ ਯਾਰ। ਕਾਲਾ ਚੀਨਾ ਸੀਗਾ, ਪਤਾ ਨਹੀਂ ਕੀ ਰੱਬ ਜਾਣਦਾ, ਜ਼ੋਰ ਜ਼ੋਰ ਵੱਧ ਲਾ ਕੇ ਡਿੱਗ ਗਏ, ਪਤਾ ਨਹੀਂ ਨਾਲ ਦੇ ਪਿੰਡ ਪੁੰਡ ਲੰਘ ਗਏ ਯਾਰ, ਉਹਨਾਂ ਪਤਾ ਹੀ ਨਹੀਂ ਲੱਗਿਆ।
ਦਿਸੇ ਹੀ ਨਹੀਂ ਗਾ, ਘੱਟ ਹੀ ਦਿਖਦੇ ਸੀ ਬੰਨ, ਉੱਚੇ ਵਾਲੇ ਖੜੇ ਸੀ ਬਸ ਦੋਨੇ ਬੱਚੇ। ਚਲੋ ਛੱਡੋ ਬਈ, ਠੀਕ ਆ, ਆਪਾਂ ਬਲੌਗ ਇੱਥੇ ਹੀ ਸਮਾਪਤ ਕਰਦੇ ਆਂ, ਫਿਰ ਮਿਲਦੇ ਹਾਂ ਨਵੇਂ ਬਲੌਗ 'ਚ।